ਅੱਜ ਕਾਲ ਜੀ ਪ੍ਰੋਗਰਾਮ ਅੱਜ ਦੇ ਮੁੱਦੇ ਤੁਹਾਡਾ ਸਵਾਗਤ ਹੈ ਮੈਂ ਗੁਰਮੁਖ ਸਿੰਘ ਰੁਪਾਣਾ ਅੱਜ ਗੱਲ ਕਰਾਂਗੇ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਕਿੱਥੇ ਖੜੀ ਐ ਸਿਹਤ ਤੇ ਸਿੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਹੁਣ ਤੱਕ ਕੀ ਕਰ ਚੁੱਕੀ ਐ ਤੇ ਖਾਸ ਕਰਕੇ ਬਠਿੰਡੇ ਇਲਾਕੇ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਪੋਚੋ ਮੰਡੀ ਤੋਂ ਵਿਧਾਇਕ ਮਾਸਟਰ ਜਗਜੀਤ ਸਿੰਘ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਮਾਸਟਰ ਜਗਜੀਤ ਸਿੰਘ ਨੇ ਜੋ ਅਕਸਰ ਹੀ ਪਹਿਲਾਂ ਟੀਚਰ ਰਹੇ ਨੇ ਬੀਪੀਓ ਰਹੇ ਨੇ ਉਹਨਾਂ ਨੇ ਆਪਣੇ ਇਲਾਕੇ ਦੇ ਵਿੱਚ ਕੀ ਕੰਮ ਕੀਤਾ ਉਸ ਤੇ ਵੀ ਗੱਲਬਾਤ ਕਰਾਂਗੇ ਤੇ ਇਸ ਦੇ ਨਾਲ ਖਾਸ ਕਰਕੇ ਜਦੋਂ ਕਾਂਗਰਸ ਪਾਰਟੀ ਦਾ ਕੋਈ ਲੀਡਰ ਪਾਰਟੀ ਵਿੱਚ ਆਉਂਦਾ ਹੈ ਤਾਂ ਫਿਰ ਉਹਦੇ ਆਮਤ ਤੇ ਵਿਰੋਧ ਹੁੰਦਾ ਸੋ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਆ ਕਿ ਪਟਿਆਲਾ ਦੇ ਸਾਬਕਾ ਮੇਅਰ ਸੰਜੀਵ ਕੁਮਾਰ ਬਿੱਟੂ ਕਾਂਗਰਸ ਪਾਰਟੀ ਵਿੱਚ ਵਾਪਸ ਆਏ 2021 ਚੋਣਾਂ 'ਚ ਕਾਂਗਰਸ ਪਾਰਟੀ ਛੱਡ ਕੇ ਭਾਜਪਾ 'ਚ ਗਏ ਕੈਪਟਨ ਨਮਿੰਦਰ ਸਿੰਘ ਦੇ ਨਾਲ ਉਸ ਤੋਂ ਬਾਅਦ ਹੁਣ ਫਿਰ ਮੋੜ ਵਾਪਸੀ ਆ ਗਏ ਪਰ ਉਹਨਾਂ ਦਾ ਵਿਰੋਧ ਹੋ ਰਿਹਾ ਖਾਸ ਕਰਕੇ ਵਿਰੋਧ ਦੀ ਜੇਕਰ ਗਰਗਦੇ ਮੈਂਬਰ ਪਾਰਲੀਮੈਂਟ ਡਾਕਟਰ ਧਰਮਵੀਰ ਗਾਂਧੀ ਕਹਿ ਰਹੇ ਕਿ ਮੈਨੂੰ ਪੁੱਛਿਆ ਨਹੀਂ ਗਿਆ ਮੈਂ ਐਮਪੀ ਆ ਮੇਰੀ ਸਲਾਹ ਨਹੀਂ ਲਈ ਗਈ ਮੇਰੇ ਨਾਲ ਗੱਲਬਾਤ ਨਹੀਂ ਕੀਤੀ ਪਾਰਟੀ ਪਰ ਉਹਨਾਂ ਦੀ ਵਾਪਸੀ ਕਿਵੇਂ ਹੋਈ ਡਾਕਟਰ ਧਰਮਵੀਰ ਗਾਂਧੀ ਕੀ ਕਹਿੰਦੇ ਨੇ ਉਹ ਦਿਖਾਣਿਆ ਨਜ਼ਰ ਮਾਰ ਦੁਕੋ ਮੈਨੂੰ ਮੇਰੀ ਮੇਰੀ ਕੋਈ ਸਲਾਹ ਨਹੀਂ ਲਈ ਗਈ ਮੈਂ ਆਈ ਵਾਸ ਨਾਟ ਟੇਕਨ ਇਨਟੂ ਕੌਨਫੀਡੈਂਸ ਨਾ ਮੇਰੀ ਕੋਈ ਪੁੱਛ ਕੀਤੀ ਪਿਆ ਇਹਨਾਂ ਨੇ ਮੇਰੇ ਬਾਅਦ ਮੇਰੇ ਕੋਲ ਪੁੱਛਿਆ ਗਿਆ ਹਾਈ ਕਮਾਂਡ ਵੱਲੋਂ ਨਾ ਪੰਜਾਬ ਦੀ ਲੀਡਰਸ਼ਿਪ ਵੱਲੋਂ ਪੁੱਛਿਆ ਗਿਆ ਇਹ ਹਾਈ ਲੈਵਲ ਤੇ ਉੱਪਰੋਂ ਉੱਪਰ ਇਹ ਜੁਆਇਨਿੰਗ ਹੋਈ ਇਹ ਬੇਤਰਕ ਇਹਦੇ ਪਟਾਲ ਦੇ ਪੁਰਾਣੇ ਕਾਂਗਰਸੀ ਹੈਗੇ ਜਿਨ੍ਹਾਂ ਨੇ ਉਸ ਵੇਲੇ ਕਾਂਗਰਸ ਦਾ ਸਾਥ ਦੇਣ ਦੀ ਮਤਲਬ ਹੌਸਲਾ ਦਿਖਾਇਆ ਜਦੋਂ ਰਾਜਾ ਪਰਿਵਾਰ ਸਾਰਾ ਬਿੱਟੂ ਸਮੇਦ ਭਾਜਪੀ ਦੀ ਗੋਦੀ 'ਚ ਬੈਠ ਗਿਆ ਸੀਗਾ ਘਟਵਾਟ ਉਹਨਾਂ ਨੂੰ ਮਤਲਬ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ ਉਹਨਾਂ ਕੋਲੋਂ ਤੁਹਾਨੂੰ ਇਹ ਗੱਲ ਪੁੱਛਣੀ ਚਾਹੀਦੀ ਕਿ ਉਹਨਾਂ ਦਾ ਜੋ ਜੋ ਕਹਿੰਦੇ ਸੀ ਅਸੀਂ ਇਸ ਕਿ ਐਸੀ ਇਸ ਦੇ ਵਿਰੁੱਧੀ ਹੈ। ਸੋ ਬਿਲਕੁਲ ਆਪਾਂ ਦੇਖਿਆ ਕਿ ਡਾਕਟਰ ਧਰਮਵੀਰ ਗਾਂਧੀ ਨੇ ਗੱਲਬਾਤ ਕੀਤੀ ਹੈ ਉਹਨਾਂ ਨੇ ਕਿਹਾ ਸੋ ਹੁਣ ਇਸ ਤੋਂ ਬਾਅਦ ਪੰਜਾਬ ਦੀ ਸਿੱਖਿਆ ਤੇ ਸਿਹਤ ਕ੍ਰਾਂਤੀ ਦੀ ਗੱਲਬਾਤ ਕੀਤੀ ਆ ਆਪਾਂ ਉਸ ਤੇ ਗੱਲਬਾਤ ਕਰਦੇ ਆਂ ਸਾਡੇ ਨਾਲ ਮਾਸਟਰ ਜਗਸੀਰ ਸਿੰਘ ਵਿਧਾਇਕ ਪੋਚੋਮੰਡੀ ਮੌਜੂਦ ਨੇ ਸਿਹਤ ਤੇ ਸਿੱਖਿਆ ਬਾਰੇ ਕੀ ਕਹਿੰਦੇ ਨੇ ਉਸ ਤੇ ਨਜ਼ਰ ਮਾਰਦੇ ਆਂ ਸਾਡੇ ਨਾਲ ਵਿਧਾਇਕ ਪੋਚੋਮੰਡੀ ਮਾਸਟਰ ਜਗਜੀਤ ਸਿੰਘ ਮੌਜੂਦ ਨੇ ਐਮਐਲਏ ਸਾਹਿਬ ਤੁਹਾਡਾ ਸਵਾਗਤ ਹੈ ਜੀ ਹਾਂ ਜੀ ਸასი ਕਾਲ ਜੀ ਅ ਅੱਛਾ ਮਾਸਟਰ ਸਾਹਿਬ ਤੋਂ ਪਹਿਲਾਂ ਕੀ ਦੱਸੋ ਕਿ ਤੁਹਾਡੇ ਇਲਾਕੇ ਚ ਕਿੰਨੇ ਟੋਟਲ ਸਕੂਲ ਆ ਜਿਹੜੇ ਹੁਣ ਇਹ ਸਰਕਾਰ ਦੇ ਵਿੱਚ ਸਮਾਰਟ ਸਕੂਲ ਹੋਇਆ ਸਾਡੇ ਲਗਭਗ ਉਹ ਉਹਦਾ ਵੈਸੇ ਤਾਂ ਸਕੂਲ ਸਾਰੇ ਹੀ ਪੰਜਾਬ ਦੇ ਵਿੱਚ ਸਰਦਾਰ ਭਗਵੰਦ ਸਿੰਘ ਮਾਨ ਜੀ ਦੀ ਜੋਗਵਾਈ ਅਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਮੈਂਬੈਂਸ ਜੀ ਅਵਾਈ ਥੱਲੇ ਸਾਰੇ ਹੀ ਸਕੂਲ ਸਾਰੇ ਪੰਜਾਬ ਦੇ ਸਾਡੇ ਕੱਲੇ ਹਲਕੇ ਦੇ ਨਹੀਂ ਸਾਰੇ ਪੰਜਾਬ ਦੇ ਬਹੁਤ ਵਧੀਆ ਸਕੂਲ ਬਣ ਰਹੇ ਆ ਔਰ ਸਮਾਰਟ ਸਕੂਲ ਬਣ ਰਹੇ ਆ ਜਿਹੜੀ ਜਿਸ ਤਰ੍ਹਾਂ ਪਹਿਲਾਂ ਦੇ ਰੂਮ ਹੁੰਦੇ ਸੀ ਉਹਨਾਂ ਤੋਂ ਹਟ ਕੇ ਆਪਾਂ ਗੱਲ ਕਰੀਏ ਤਾਂ ਹੋਣ ਵਾਲੇ ਜਿਹੜੇ ਸਰਕਾਰ ਵੱਲੋਂ ਸਕੂਲ ਬਣਾਏ ਜਾਂਦੇ ਆ ਉਹ ਉਹ ਡਿਜੀਟਲ ਮਤਲਬ ਸੁਹੂਲਤਾਂ ਨਾਲ ਲੈਸ ਹੈਗੇ ਬਹੁਤ ਵਧੀਆ ਏਸੀ ਰੂਮ ਬਣਾਏ ਗਏ ਆ ਔਰ ਬੱਚਿਆਂ ਨੂੰ ਬਹੁਤ ਹੀ ਸਕੂਨ ਵਾਲਾ ਵਿੱਚ ਬੈਠ ਕੇ ਮੱਲੋ ਮੱਲੀ ਕਹਿੰਦੇ ਵੀ ਅਸੀਂ ਸਕੂਲ ਜਾਣਾ ਹੈ ਇਸ ਤਰ੍ਹਾਂ ਦਾ ਚੱਲ ਰਿਹਾ ਬਾਕੀ ਇਲੈਕਸ਼ਨ ਤੋਂ ਪਹਿਲਾਂ ਸਾਡਾ ਏਜੰਡਾ ਇਹ ਸੀ ਪਹਿਲਾਂ ਸਿੱਖਿਆ ਤੇ ਛੇ ਸਹੂਲਤਾਂ ਸੋ ਬੜੇ ਮਤਲਬ ਉੱਚੇ ਚੇਤਨ៌ ਤੇ ਸਿੱਖਿਆ ਨੂੰ ਸਮਰਪਿਤ ਸਾਡੇ ਮਾਨ ਸਾਹਿਬ ਜੀ ਹਜੋਤ ਵੈਸ ਜੀ ਇਹ ਹੈਗੇ ਐ ਔਰ ਬਈਆ ਅੱਛਾ ਵਸੇ ਤੁਸੀਂ ਐਮਐਲਏ ਸਾਹਿਬ ਤੁਸੀਂ ਪਹਿਲਾਂ ਟੀਚਰ ਰਹੇ ਹੋ ਸਕੂਲ ਦੇ ਵਿੱਚ ਹਾਂਜੀ ਹਾਂਜੀ ਤੇ ਪਹਿਲਾਂ ਨਾਲੋਂ ਅੱਜ ਤੋਂ ਕਾਫੀ ਧੇਰ ਪਹਿਲਾਂ ਤੁਸੀਂ ਭਰਤੀ ਹੋਏ ਪਿੰਡਾਂ ਦੇ ਸਕੂਲ ਦੇਖੇ ਇਹ ਖਾਸ ਕਰਕੇ ਉਹ ਸਕੂਲ ਜਿਹੜੇ ਜ਼ਮੀਨ ਨਾਲ ਜੁੜੇ ਹੋਏ ਆ ਉਹਨਾਂ ਸਕੂਲਾਂ ਤੇ ਅੱਜ ਦੇ ਸਕੂਲਾਂ 'ਚ ਕੀ ਫਰਕ ਦੇਖੋਗੇ ਤੁਸੀਂ ਤਾਂ ਖੁਦ ਮਾਸਟਰ ਰਹੇ ਹੋ ਦੇਖੋ ਜੀ ਜਿਹੜੇ ਪਹਿਲਾਂ ਵਾਲੇ ਸਕੂਲ ਸੀਗੇ ਹੂੰ ਅਸੀਂ ਵੀ ਤੱਪੜਾਂ ਦੇ ਬੈਠਦੇ ਰਹੇ ਹਾਂ ਤੁਸੀਂ ਵੀ ਤੱਪੜਾਂ ਦੇ ਬੈੰਦੇ ਹੋ ਹਾਂ ਤੱਪੜ ਮਾਰਕਸ ਸਕੂਲ ਕਹਿੰਦੇ ਤੱਪੜ ਮਾਰਕਸ ਸਕੂਲ ਕੀ ਅਸੀਂ ਵੀ ਮਤਲਬ ਕਈ ਵਾਰੀ ਇਹੋ ਜਿਹੀ ਸਿਚੁਏਸ਼ਨ ਹੁੰਦੀ ਅਸੀਂ ਆਪ ਵੀ ਮਾਂਜਾ ਮਾਦ ਦਿੰਦੇ ਕਈ ਵਾਰੀ ਦੇ ਘੱਟ ਹੁੰਦੇ ਜਵਾਕ ਅਸੀਂ ਅਸੀਂ ਦਫ਼ਤਰ ਵੀ ਆਪਦਾ ਸਾਫ਼ ਕਰ ਲੈਂਦੇ ਤੇ ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸਰਕਾਰ ਵੱਲੋਂ ਜਿਹੜੇ ਸਫਾਈ ਸੇਵਕ ਹੈ ਉਹ ਵੀ ਮਹਈਆ ਕਰਾਈ ਗਏ ਸਾਡੀ ਐਸਐਮਸੀ ਕਮੇਟੀ ਵੱਲੋਂ ਉਹਨਾਂ ਨੂੰ ਉਤਕਾਰ ਦਿੱਤੇ ਗਏ ਵੀ ਤੁਸੀਂ ਰੱਖ ਸਕਦੇ ਹੋ ਸਰਕਾਰ ਉਹਨੂੰ ਤਰਫਾਂ ਦਿੰਦੀ ਹੈ ਸੋ ਬਹੁਤ ਵਧੀਆ ਸਕੂਲਾਂ ਦਾ ਮਾਹੌਲ ਹੈ ਹੁਣ ਜੇ ਤੁਸੀਂ ਦੇਖ ਹੀ ਰਹੇ ਹੋ ਮਾਰਸਪੁਰ ਹੈ ਤੁਸੀਂ ਕਿੰਨਾ ਚਿਰ ਸਕੂਲ ਪੜਾਇਆ ਤੇ ਔਰ ਕਿੱਥੇ ਕਿੱਥੇ ਹਾਂ ਮੈਂ ਸਾਡੇ ਫੂਲ ਵੈਸ ਬਲਾਕ ਹੁੰਦਾ ਸੀਗਾ ਚੰਡੂਕੇ ਮਾਈ ਸਰਖਾਨੇ ਇਹਨਾਂ ਬਲਾਕਾਂ ਦੇ ਵਿੱਚ ਰਿਹਾ ਮੈਂ ਸਟਾਰਟਿੰਗ ਦੇ ਵਿੱਚ ਮੈਂ ਸੰਗਤ ਮੰਡੀ ਬਲਾਕ ਦੇ ਵਿੱਚੋਂ ਉਧਰ ਆਇਆ ਹਾਂ ਇਹ ਤਾਂ ਬਹੁਤ ਪੁਰਾਣੀਆਂ ਗੱਲਾਂ ਆ ਜੀ ਅਜ ਤੋਂ 40-45 ਸਾਲ ਹੋ ਗਏ ਉਦੋਂ ਦਾ ਸੀ ਜੇ ਸੰਗਤ ਮੰਡੀ ਜਾਣਾ ਹੁੰਦਾ ਤੇ ਬੱਸਾਂ ਵੀ ਟਾਮੀ ਟੱਲੀਆਂ ਆਉਂਦੀਆਂ ਇਥੇ ਜੇ ਕਿਸੇ ਨੇ ਥਾਣੇ ਹੁੰਦਾ ਹੁੰਦਾ ਬੱਸਾਂ ਵੀ ਬਹੁਤ ਘੱਟ ਹੁੰਦੀਆਂ ਸੀ ਹੁਣ ਤਾਂ ਮਿੰਨੀ ਬੱਸਾਂ ਚੱਲ ਪਈਆਂ ਉਦੋਂ ਤਾਂ ਕੋਈ ਮਿੰਨੀ ਬੱਸ ਨਹੀਂ ਸੀ ਇਕੱਲੀਆਂ ਸਿਰਫ ਪੀਆਰ ਇਸ ਦੀਆਂ ਬਸਾਂ ਜੀਆਂ ਉਹ ਰਾਜ ਵੀ ਖੜ ਜਾਂਦੀ ਹੈ ਅੱਛਾ ਐ ਐਮਐਸ ਸਾਹਿਬ ਇੱਕ ਸਭ ਤੋਂ ਵੱਡਾ ਮੁੱਦਾ ਜਿਵੇਂ ਪਹਿਲਾਂ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਹਾਂਜੀ ਤੇ ਤੁਸੀਂ ਕਿਹਾ ਕਿ ਸਿਹਤ ਸਿੱਖਿਆ ਦੀ ਕ੍ਰਾਂਤੀ ਆ ਗਈ ਹੁਣ ਸਿਹਤ ਕਿੱਥੇ ਖੜੀ ਹੈ ਸਿਹਤ ਦੀ ਕ੍ਰਾਂਤੀ ਕਿੱਥੇ ਖੜੀ ਹੈ ਸਿਹਤ ਦੀ ਕ੍ਰਾਂਤੀ ਜੀ ਜੋ ਮਤਲਬ ਪ੍ਰਾਲਾ ਕਰ ਰਹੀ ਹੈ ਪੰਜਾਬ ਸਰਕਾਰ ਸਾਡੀ ਠੀਕ ਹੈ ਮਹੱਲਾ ਕਲੀਨਿਕ ਬਣਾ ਰਹੇ ਹੈ ਉਹਨਾਂ ਦੇ ਵਿੱਚ ਡਾਕਟਰਾਂ ਨੂੰ ਭੇਜ ਰਹੇ ਹੈ ਜੋ ਕਿ ਨਵੇਂ ਪਾਇੰਟ ਕੀਤੇ ਹੋਏ ਡਾਕਟਰ ਕਾਫੀ ਪਰਟੀ ਡਾਕਟਰਾਂ ਨਿਕਰੀ ਹੈ ਔਰ ਹੋਰ ਵੀ ਪੱਤੀ ਕਰ ਰਹੇ ਹੈ ਔਰ ਮੇਰਾ ਖਿਆਲ ਹੈ ਵੀ ਪੰਜਾਬ ਦੇ ਵਿੱਚ ਅ 1 ਕਰੋੜ ਤੋਂ ਵੱਧ ਲੋਕ ਇਹ ਜਿਹੜੀਆਂ ਸੇਵਾਵਾਂ ਲੈ ਚੁੱਕੇ ਆ ਦੇਖੋ ਇਥੇ ਸਾਰੇ ਟੈਸਟ ਫ੍ਰੀ ਹੈ ਦਵਾਈਆਂ ਫ੍ਰੀ ਹੈ ਤੁਸੀਂ ਹੁਣ ਜਾ ਕੇ ਦੇਖੋ ਸਰਕਾਰੀ ਹਸਪਤਾਲਾਂ ਦੇ ਵਿੱਚ ਉਥੇ ਲੈਣੇ ਹੀ ਟੁਰਦੀ ਬਹੁਤ ਰਸ਼ਾ ਹੈ ਈਵਨ ਕਿ ਮੇਰੇ ਵੀ ਅੱਛੇ ਸਿਹਤ ਬਣ ਗਈ ਸੀ ਟੂਫੀ ਦੇ ਵਿੱਚ ਤੇ ਮੈਂ ਵੀ ਸਰਕਾਰੀ ਹਸਪਤਾਲ ਦਾ ਆਪਰੇਸ਼ਨ ਕਰਾਇਆ ਆਪਾਂ ਪਰ ਲੋਕ ਕਹਿੰਦੇ ਕਿ ਚਰਚ ਆਇਆ ਕਹਿੰਦੇ ਵੀ ਕੋਈ ਵੀ ਐਮਐਲਏ ਕੋਈ ਐਮਪੀ ਕੋਈ ਵੀ ਚੇਅਰਮੈਨ ਸਰਕਾਰੀ ਹਸਪਤਾਲਾਂ ਦਾ ਜਾਂਦਾ ਹੀ ਨਹੀਂ ਕੰਮ ਮੈਂ ਜਾਂਦਾ ਹੀ ਮੈਂ ਆਪਕੇ ਕਰਾ ਕੇ ਤੁਹਾਨੂੰ ਦੱਸਿਆ ਅਸੀਂ ਐਡਵਾਈਜ਼ੀ ਐਂਕਾ ਦੇ ਵੀ ਤੁਸੀਂ ਸਰਕਾਰੀ ਹਸਪਤਾਲ ਤੇ ਜਾਓ ਛੋਡੀ ਮਤਲਬ ਖੱਜਲ ਖਵਾਰੀ ਬਹੁਤ ਹੁੰਦੀ ਹੈ ਨਹੀਂ ਹੁੰਦੀ ਜੀ ਬਿਲਕੁਲ ਨਹੀਂ ਹੁੰਦੀ ਸਾਨੂੰ ਦੱਸਣ ਜੇ ਜੇ ਕੋਈ ਖੱਜਲ ਖਵਾਰੀ ਹੁੰਦੀ ਹੈ ਮੈਂ ਫੋਨ ਕਰ ਦਿੰਦਾ ਹਾਂ ਹੁਣ ਕਈ ਵਾਰੀ ਜੀ ਕੋਈ ਰਿਕਾ ਹੁੰਦਾ ਹੈ ਕਿਦਾ ਕੋਈ ਪ੍ਰੈਸ਼ਰ ਵਗੈਰਾ ਜੋ ਹੋ ਕੋਈ ਨੋਟ ਕਰੇ ਹੋਗਾ ਸਾਡੇ ਡਾਕਟਰ ਬੰਦੇ ਬਹੁਤ ਵਧੀਆ ਯਾਰ ਹੁਣ ਨਵੇਂ ਮੁੰਡੇ ਭਰਤੀ ਹੋਏ ਜਿਹੜੇ ਗੋਰੀ ਦਾ ਅੱਛਾ ਐਮਐਲਏ ਸਭ ਕਿਹ ਦੱਸੋ ਹੁਣ ਐਮਐਲਏ ਬਣ ਕੇ ਠੀਕ ਲੱਗ ਰਿਹਾ ਲੋਕਾਂ ਜਾਣਾ ਜਾਂ ਪਹਿਲਾਂ ਆਮ ਬੱਚਿਆਂ ਜਾਣਾ ਟੀਚਰਸ ਨੂੰ ਲੱਗਦਾ ਸੀ ਕਿ ਉਹ ਸਹੀ ਸੀ ਦੇਖੋ ਵੀ ਵਕ ਵਕ ਤੱਕ ਦੀ ਗੱਲ ਹੈ ਉਦੋਂ ਮਾਹੌਲ ਹੋਇਆ ਸੀਗਾ ਠੀਕ ਹੈ ਕਿ ਨਹੀਂ ਉਦੋਂ ਸਾਡੇ ਵੇਲੇ ਤਾਂ ਹੁਣ ਨੌਕਰੀਆਂ ਬੜੀਆਂ ਮੁਸ਼ਕਲ ਮਿਲਦੀਆਂ ਸੀਗਾ ਹੁਣ ਤਾਂ ਮੈਟ ਦੇ ਆਧਾਰ ਤੇ ਇੱਕ ਜਮ੍ਹਾਂ ਐਨ ਨਿਖਰਮਾ ਉਹ ਕਰਤਾ ਕੰਮ ਵੀ ਕੋਈ ਨਾਂ ਦੇਸ਼ ਬਤਾਏ ਨਾ ਕੋਈ ਪੈਸਾ ਕੋਈ ਨਾ ਸਪਾਰਸ਼ ਹੈ ਮੈਟ ਦੇ ਆਧਾਰ ਤੇ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲ ਗਈਆਂ ਔਰ ਨੌਕਰੀਆਂ ਹੀ ਤਿੰਨ ਤਿੰਨ ਚਾਰ ਮਿਲ ਰਹੀਆਂ ਜਿਨ੍ਹਾਂ ਨੂੰ ਕੋਈ ਕੋਈ ਉਮੀਦ ਹੀ ਨਹੀਂ ਸੀ ਵੀ ਯਾਰ ਸਾਨੂੰ ਨੌਕਰੀ ਮਿਲ ਜੂ ਉਹਨਾਂ ਨੂੰ ਨੌਕਰੀਆਂ ਮਿਲ ਗਈਆਂ ਦੇਖੋ ਕਿੰਨੇ ਘਰਾਂ ਦੇ ਚੁੱਲ੍ਹੇ ਵੱਲਦੇ ਹੋ ਗਏ ਚਲੋ ਅੱਛਾ ਐਮਐਮਐਲ ਸਭ ਇੱਕ ਮੈਂ ਸਿਹਤ ਤੇ ਸਿੱਖਿਆ ਦੇ ਮੁੱਦੇ ਤੋਂ ਹਲ ਖੱਟ ਕੇ ਮੋਤਾ ਜਿਹੜਾ ਹੁਣ ਕਰੰਟ ਚੱਲ ਰਿਹਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਗ ਨੇ ਇੱਕ ਡਾਕਟਰ ਬੋਟਾ ਸਿੰਘ ਜਿਹੜੇ ਦੇਖੋ ਜੇ ਇਹ ਮਨਪਾਕੀ ਕਰਨਾ ਹੈ ਉਹ ਬੋਲਣ ਲੱਗੇ ਆਈ ਨਹੀਂ ਦੇਖਦਾ ਵੀ ਮੈਂ ਕੀ ਬੋਲਾਂ ਇਹ ਵਿਧਾਨ ਸਭਾ ਦੇ ਵਿੱਚ ਵੀ ਕੋਸਣਾ ਕੋਈ ਬੋਲ ਦਿੰਦਾ ਸੀ ਇਹਨੂੰ ਬੋਲਣੀ ਨਹੀਂ ਚਾਹੀਦੀ ਸਾਡੇ ਉੱਥੇ ਜਿਹੜੇ ਹੈਗੇ ਆ ਆਪੋ ਜੀ ਦੂਜੇ ਸਾਡੇ ਵਿਧਾਨਕਾਰ ਸਾਡੇ ਐਮ ਐਲ ਏ ਇਹਦਾ ਪਤਾ ਨਹੀਂ ਕੀ ਬੋਲਦਾ ਜੀ ਤੁਹਾਨੂੰ ਮਾੜੀ ਮਾੜੀ ਗੱਲ ਹੈ ਜੋ ਵੀ ਬੋਲੀਏ ਇਹਨੂੰ ਵਾਪਸ ਲੈਣੀ ਚਾਹੀਦੀ ਹੈ ਇਹ ਮਾਫੀ ਪਰ ਉਹ ਤਾਂ ਮਾਫੀ ਮੰਗ ਲਈ ਮਾਫੀ ਮੰਗ ਲਈ ਠੀਕ ਹੈ ਤੇ ਫਿਰ ਪਰਚਾ ਫੇਰ ਹੋ ਗਿਆ ਪਰਚਾ ਫਿਰ ਹੋਣਾ ਸੀ ਮਾਫੀ ਮੰਗਣ ਦਾ ਤਾਂ ਪਹਿਲਾਂ ਮੰਗਦਾ ਇਹ ਪਰਚਾ ਹੋਣ ਤੋਂ ਬਾਅਦ ਮਾਫੀ ਮੰਗ ਪਹਿਲੇ ਮੰਗਿਆਓ ਮਾਫੀ ਪਹਿਲੇ ਮੰਗਿਆ ਚਲੋ ਜੀ ਫਿਰ ਕੈਨਸਲ ਹੋਊਗਾ ਪਰਚਾ ਇਹ ਕਿਹੜੇ ਇਲਾਕੇ ਦੇ ਕਿਵੇਂ ਹੈਗਾ ਜੇ ਮੈਂ ਇਲਾਕੇ ਦੇ ਵਿੱਚ ਟੋਟਲ ਤੁਹਾਡੇ ਲਗਭਗ ਇਸ ਨੂੰ ਇੱਕ ਜਿਵੇਂ ਆਪਾਂ ਕਹਿੰਦੇ ਪਛੜਿਆ ਇਲਾਕਾ ਕਿਹਾ ਜਾਂਦਾ ਖਾਸ ਕਰਕੇ ਜਿਹੜੇ ਇਧਰਲੇ ਏਰੀਆ ਦੇ ਤਾਂ ਇਹਦੇ ਜਿਵੇਂ ਪਿੱਛੇ ਹੜ੍ਹ ਆਏ ਨੇ ਕੋਈ ਹੜ੍ਹਾਂ ਚ ਨੁਕਸਾਨ ਹੋਇਆ ਸੀ ਰਕੇ ਦਾ ਬਿਲਕੁਲ ਹੀ ਨਹੀਂ ਹੋਇਆ ਬਚ ਤਾ ਬਾਰਸ਼ਾਂ ਨਾਲ ਕੋਈ ਨੁਕਸਾਨ ਸਾਡੇ ਇਹ ਹਲਕੇ ਦੇ ਲੋਕਾਂ ਨੇ ਕੀ ਸਾਰੇ ਪੰਜਾਬ ਦੇ ਲੋਕਾਂ ਨੇ ਹੜ੍ਹ ਪੀੜ ਤਾਂ ਮਦਦ ਕੀਤੀ ਆ ਮੈਂ ਵੀ ਉੱਥੇ ਗਿਆ ਮੈਂ ਗਿਆ ਮੁਫਾਜਲੇ ਕਿ ਮੈਂ ਜਾ ਕੇ ਆ ਅਸੀਂ ਜੋ ਵੀ ਰਸਨ ਪਾਣੀ ਸੀਗਾ ਜਿਵੇਂ ਪੀੜ ਸੀ ਪਸ਼ੂਆਂ ਵਾਸਤੇ ਅਸੀਂ ਸੈਂਟਰ ਭਰ ਕੇ ਲੈ ਕੀ ਗਏ ਟੋਰ ਵੀ ਅਸੀਂ ਮਤਲਬ ਉਹ ਲੋਕਾਂ ਨੂੰ ਉਸਾਤ ਕਰਕੇ ਪਿੰਡਾਂ ਦੇ ਵਿੱਚੋਂ ਟਰੈਕਟਰ ਰਲੀਆਂ ਬਹੁਤ ਗਈਆਂ ਜੀ ਫਸਲਾਂ ਪਾਣੀ ਦੀਆਂ ਉਹਨਾਂ ਦੀ ਹੈਲਪ ਕਰੀ ਚਲੋ ਐਮਐਲਏ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ ਥੈਂਕ ਯੂ ਜੀ ਮਿਹਰਬਾਨ ਸੋ ਇਹ ਸੰ ਐਮਐਲਏ ਮਾਸਟਰ ਜਗਸੀਰ ਸਿੰਘ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਸਿਹਤ ਤੇ ਸਿੱਖਿਆ ਵਰਕੇ ਕ੍ਰਾਂਤੀ ਪੰਜਾਬ ਦੇ ਵਿੱਚ ਕਿਦਾਂ ਪੂਰੀ ਜਾਣਕਾਰੀ ਜਿਹੜੀ ਵਿਸਤਾਰਪੂਰਵਕ ਦਿੱਤੀ ਹੈ ਉਹ ਆਪਾਂ ਸੁਣਿਆ ਕਿ ਪੰਜਾਬ ਦੇ ਵਿੱਚ ਲਗਾਤਾਰ ਸਿੱਖਿਆ ਤੇ ਸਿਹਤ ਕ੍ਰਾਂਤੀ ਦੀਆਂ ਗੱਲਾਂ ਹੋ ਰਹੀਆਂ ਦੋਸਤੋ ਪਹਿਲਾਂ ਆਪਾਂ ਪੰਜਾਬ ਦੇ ਖਾਸ ਕਰਕੇ ਸ਼ਹਿਰ ਪਟਿਆਲਾ ਦੇ ਸਾਬਕਾ ਮੇਅਰ ਦੀ ਗੱਲ ਵੀ ਉਸਤੇ ਵੀ ਆਪਾਂ ਗੱਲਬਾਤ ਕੀਤੀ ਹੈ ਕਿ ਪੰਜਾਬ ਦੇ ਵਿੱਚ ਹੁਣ ਦਲ ਬਦਲੂਆਂ ਦਾ ਦੌਰ ਕਿਵੇਂ ਸ਼ੁਰੂ ਹੋ ਗਿਆ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਪੰਜਾਬ ਦੇ ਵਿੱਚ ਆ ਰਹੀਆਂ ਨੇ ਇਸ ਕਰਕੇ ਪੰਜਾਬ ਦੇ ਵਿੱਚ ਹੁਣ ਦਲ ਬਦਲੂਆਂ ਦਾ ਜਿਹੜਾ ਦੌਰ ਸ਼ੁਰੂ ਹੋ ਚੁੱਕਿਆ ਤੇ ਲਗਭਗ ਇੱਕ ਸਾਲ ਤੱਕ ਇਹ ਦੌਰ ਚੱਲੇਗਾ 2027 ਚੋਣਾਂ ਤੱਕ ਚੱਲੇਗਾ ਚੋਣਾਂ ਤੋਂ 10 ਦਿਨ 5 ਦਿਨ ਪਹਿਲਾਂ ਤੱਕ ਵੀ ਜਿਹੜਾ ਦੌਰ ਆ ਇਹ ਚੱਲੇਗਾ ਸੋ ਹੁਣ ਗੱਲ ਪੰਜਾਬ ਸਰਕਾਰ ਸੱਤਾਧਿਰ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸਿਹਤ ਤੇ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੀ ਹੈ ਆਪਾਂ ਨੇ ਵਿਧਾਇਕ ਜੋ ਪੰਜਾਬ ਦੇ ਖਾਸ ਕਰਕੇ ਬਠਿੰਡਾ ਇਲਾਕੇ ਤੋਂ ਪੁੱਛੋ ਮੰਡੀ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਨੇ ਮਾਸਟਰ ਜਗਸੀਰ ਸਿੰਘ ਉਹ ਪਹਿਲਾਂ ਟੀਚਰ ਰਹੇ ਬੀਪੀਓ ਰਹੇ ਸੋ ਆਪਾਂ ਦੇਖਿਆ ਕਿ ਉਹਨਾਂ ਸਮਿਆਂ ਦੇ ਵਿੱਚ ਜਿੰਨਾਂ ਸਮਿਆਂ ਦੇ ਵਿੱਚ ਮਾਸਟਰ ਜਗਸੀਰ ਸਿੰਘ ਜੋ ਹੁਣ ਐਮਐਲਏ ਨੇ ਮੌਜੂਦਾ ਵਿਧਾਇਕ ਨੇ ਉਹ ਜਦੋਂ ਮਾਸਟਰ ਹੁੰਦੇ ਸੀ ਤਾਂ ਉਦੋਂ ਕਿਦਾਂ ਦਾ ਸਮਾਂ ਹੁੰਦਾ ਸੀ ਆਪਾਂ ਉਹਨਾਂ ਦੇ ਮੂੰਹ ਸੁਣਿਆ ਕਿ ਉਦੋਂ ਜਿਹੜੇ ਬੱਚੇ ਨੇ ਜਿਹੜੇ ਉਹਨਾਂ ਸਕੂਲਾਂ ਦੇ ਖਾਸ ਕਰਕੇ ਪ੍ਰਾਇਮਰੀ ਸਕੂਲਾਂ ਦੇ ਬੱਚੇ ਸੀ ਉਹਨਾਂ ਨੂੰ ਬੈਠਣ ਦੇ ਲਈ ਕੋਈ ਚੇਅਰ ਜਾਂ ਆਪਾਂ ਕੋ ਟੇਬਲ ਵਗੈਰਾ ਨਹੀਂ ਮਿਲਦਾ ਸੀ ਉਹਨਾਂ ਬੱਚਿਆਂ ਨੂੰ ਬੈਠਣ ਦੇ ਲਈ ਇੱਕ ਆਪਾਂ ਪੰਜਾਬ ਦੇ ਵਿੱਚ ਇੱਕ ਉਦੋਂ ਕਹਾਵਤ ਸੀ ਕਿ ਮੈਂ ਟੱਪੜ ਮਾਰਕਾ ਸਕੂਲਾਂ ਦੇ ਵਿੱਚ ਪੜਿਆ ਹੋਇਆ ਤਾਂ ਉਹ ਕੀ ਸੀ ਟਾਟ ਹੁੰਦੇ ਸੀਗੇ ਜਦ ਬੱਚੇ ਘਰਾਂ ਤੋਂ ਥੈਲੇ ਲੈ ਕੇ ਆਉਂਦੇ ਹੁੰਦੇ ਸੀਗੇ ਉਤੇ ਬੈਠਦੇ ਸੀ ਉਹ ਇੱਕ ਸਮਾਂ ਸੀ ਸੋ ਅੱਜ ਸਮਾਂ ਬਦਲ ਗਿਆ ਅੱਜ ਸਮਾਂ ਚੇਂਜ ਹੋ ਗਿਆ ਪੰਜਾਬ ਦੇ ਸਰਕਾਰੀ ਸਕੂਲ ਹੁਣ ਮਾਡਰਨ ਹੋ ਗਏ ਆ ਸਮਾਰਟ ਹੋ ਗਏ ਆ ਸਕੂਲਾਂ ਦੇ ਵਿੱਚ ਕੰਪਿਊਟਰ ਹੈ ਲੈਪਟਾਪ ਹੈ ਇੰਟਰਨੈਟ ਹੈ ਸੋ ਬੱਚਿਆਂ ਦੇ ਬੈਠਣ ਲਈ ਬਹੁਤ ਵਧੀਆ ਚੰਗੇ-ਚੰਗੇ ਟੇਬਲ ਨੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਚਾਹੇ ਉਹ ਸ਼ਹਿਰ ਦਾ ਚਾਹੇ ਪਿੰਡ ਦਾ ਸੋ ਤੁਹਾਨੂੰ ਨਾਲ-ਨਾਲ ਤਸਵੀਰਾਂ ਵੀ ਦਿਖਾ ਰਹੇ ਹਾਂ ਕਿ ਪਿੰਡਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ ਉਹ ਕਿੱਦਾਂ ਦੇ ਉਹ ਖਾਸ ਕਰਕੇ ਕਈ ਪ੍ਰਾਈਵੇਟ ਸਕੂਲਾਂ ਨੂੰ ਵੀ maat ਪਾ ਰਹੇ ਆ ਸੋ ਇਸ ਕਰਕੇ ਹੁਣ ਉਹ ਜਿਹੜਾ ਦੌਰ ਪੁਰਾਣਾ ਉਹ ਸਮਾਂ ਨਿਕਲ ਗਿਆ ਸਮਾਂ ਦੌਰ ਚਲਾ ਗਿਆ ਹੁਣ ਇੱਕ ਨਵੇਂ ਦੌਰ ਦੀ ਗੱਲ ਹੋ ਰਹੀ ਹੈ ਇੱਕ ਨਵੇਂ ਜਨਰੇਸ਼ਨ ਦੀ ਗੱਲ ਹੋ ਰਹੀ ਹੈ ਕਿ ਔਰ ਜ਼ਰੂਰਤ ਵੀ ਹੈ ਸਮੇਂ ਦੀ ਕਿ ਪੰਜਾਬ ਦੇ ਵਿੱਚ ਇਸ ਟਾਈਮ ਜਿਹੜੇ ਬੱਚੇ ਐ ਬੱਚੇ ਪਹਿਲਾਂ ਦੇ ਨਾਲੋਂ ਫਾਸਟ ਹੈ ਬੱਚੇ ਬੱਚਿਆਂ ਦਾ ਜਿਹੜਾ ਮਾਈਂਡ ਹੈ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਾਸਟ ਹੈ ਔਰ ਬੱਚੇ ਗੱਲ ਨੂੰ ਕੈਚ ਕਰਦੇ ਆ ਬੱਚੇ ਕੰਪਿਊਟਰ ਦਿਮਾਗ ਆ ਬੱਚਿਆਂ ਦਾ ਇਸ ਕਰਕੇ ਸਮੇਂ ਦੀ ਲੋੜ ਸੀ ਕਿ ਸਕੂਲਾਂ ਨੂੰ ਸਮਾਰਟ ਬਣਾਇਆ ਜਾਵੇ ਤੇ ਨਾਲ ਸਿਹਤ ਦੀ ਗੱਲ ਹੋ ਰਹੀ ਸੀ ਕਿ ਸਿਹਤ ਕ੍ਰਾਂਤੀ ਹੈ ਜੋ ਪੰਜਾਬ ਦੇ ਵਿੱਚ ਬਹੁਤ ਸਾਰੇ ਹਸਪਤਾਲ ਤਾਂ ਇਦਾਂ ਦੇ ਸਰਕਾਰੀ ਜਿਹੜੇ ਪ੍ਰਾਈਵੇਟ ਹਸਪਤਾਲਾਂ ਨੂੰ ਮਾਤ ਪਾਉਂਦੇ ਆ ਬਿਲਡਿੰਗਾਂ ਬਹੁਤ ਵੱਡੀਆਂ ਵੱਡੀਆਂ ਬਹੁਤ ਸੋਹਣੀਆਂ ਸੋਹਣੀਆਂ ਬਿਲਡਿੰਗਾਂ ਪਰ ਦੂਜੇ ਪਾਸੇ ਜਦੋਂ ਆਪਾਂ ਇਹਨਾਂ ਬਿਲਡਿੰਗਾਂ ਦੇ ਅੰਦਰ ਦੇਖਦੇ ਆ ਕਿ ਇਹਨਾਂ ਬਿਲਡਿੰਗਾਂ ਦੇ ਅੰਦਰ ਡਾਕਟਰਾਂ ਦੀ ਘਾਟ ਨਜ਼ਰ ਆਉਂਦੀ ਹੈ ਸਟਾਫ ਦੀ ਘਾਟ ਨਜ਼ਰ ਆਉਂਦੀ ਹੈ ਉਹ ਘਾਟ ਦੇ ਕਰਕੇ ਕਈ ਵਾਰ ਲੋਕਾਂ ਨੂੰ ਖੱਜਲ-ਖੁਆਰ ਹੋਣਾ ਪੈਂਦਾ ਲੋਕਾਂ ਨੂੰ ਕਈ ਵਾਰੀ ਬਹੁਤ ਬਿਮਾਰੀਆਂ ਜਿਹੜੇ ਅਤੀ ਬਿਮਾਰੀਆਂ ਜਿਹੜੀਆਂ ਆਪਾਂ ਕਹਿੰਦੇ ਹਾਂ ਉਹਨਾਂ ਨਾਲ ਜਿਹੜੇ ਜੋਜਰੇ ਹੁੰਦੇ ਆ ਉਹਨਾਂ ਨੂੰ ਪ੍ਰਾਈਵੇਟ ਹਸਪਤਾਲਾਂ ਦਾ ਰੁਕ ਕਰਨਾ ਪੈਂਦਾ ਪ੍ਰਾਈਵੇਟ ਹਸਪਤਾਲਾਂ ਵੱਲ ਜਾਣਾ ਪੈਂਦਾ ਸੋ ਇਸ ਕਰਕੇ ਸਮੇਂ ਦੀ ਲੋੜ ਹੈ ਕਿ ਹੁਣ ਹਸਪਤਾਲਾਂ ਨੂੰ ਬਦਲਿਆ ਜਾਵੇ ਸੋ ਬਿਲਕੁਲ ਪੰਜਾਬ ਦੇ ਵਿੱਚ ਲਗਾਤਾਰ ਆਪਾਂ ਦੇਖਿਆ ਤੇ ਸਿਹਤ ਸਿੱਖਿਆ ਕ੍ਰਾਂਤੀ ਦੀਆਂ ਗੱਲਾਂ ਲਗਾਤਾਰ ਹੋ ਰਹੀਆਂ ਔਰ ਉਮੀਦ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਿਹਤ ਤੇ ਸਿੱਖਿਆ ਉਹ ਲਗਾਤਾਰ ਆਏਗੀ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਮਿਲਣਗੀਆਂ ਤੇ ਲੋਕਾਂ ਦੀ ਜ਼ਿੰਦਗੀ ਇੱਕ ਨਵੇਂ ਰਾਵਲ ਤੁਰੇਗੀ ਪ੍ਰੋਗਰਾਮ ਅੱਜ ਦੇ ਮੁੱਦੇ ਚ ਇਨਾਈ ਮੈਨੂ ਦੇ ਅਜਾਜਤ ਧੰਨਵਾਦ this program is sponsored by the singler office bakersfield for all your immigration family law needs 콜 اور سکین کیو ار کوڈ ٹو کانٹیکٹ اس رودس انک ملین مائلز وڈスマائل اور سکین کیو ار کوڈ ٹو کانٹیکٹ اس تبائی انڈین کزین ٹریسی فائن اوتھینٹک انڈین کزین ان ٹریسی اور سکین کیو ار کوڈ ٹو کانٹیکٹ اس سیمی ویلی فیملی ڈینٹل آفس اور سکین کیو ار کوڈ ٹو کانٹیکٹ اس